ਲੋ ਵੀ ਪੰਜਾਬ ਵਾਲਿਓ, ਹੋ ਜੋ ਚੌਕਸ ਤੇ ਕਰ ਲੋ ਫੋਕਸ। ਇੱਕ ਵੱਡੀ ਤੇ ਅਹਿਮ ਖਬਰ ਆ ਰਹੀ ਹੈ। ਕੁਲਤਾਰ ਸਿੰਘ ਸੰਧਵਾਂ ਦਾ ਅੱਜ ਆਖਰੀ ਦਿਨ ਹੋ ਸਕਦਾ ਹੈ ਬਤੌਰ ਸਪੀਕਰ ਦੇ ਤੌਰ ਤੇ। ਆਖਰੀ ਦਿਨ ਕੁਲਤਾਰ ਸਿੰਘ ਸੰਧਵਾਂ ਦਾ ਬਤੌਰ ਸਪੀਕਰ ਦੇ ਤੌਰ ਤੇ, ਤੇ ਇੱਕ ਆ ਮੰਤਰੀ ਦੀ ਛੁੱਟੀ ਤੈਅ ਕਰ ਦਿੱਤੀ ਗਈ ਹੈ। ਇਹ ਕਿਹੜਾ ਮੰਤਰੀ ਹੈ ਜਿਹਨੂੰ ਘਰ ਤੋਰਨ ਦੀਆਂ ਗੱਲਾਂ ਚੱਲ ਪਈਆਂ ਨੇ ਤੇ ਸਪੀਕਰ ਸਾਹਿਬ ਵੀ ਕਿਹਾ ਜਾਂਦਾ ਹੈ ਕਿ ਇੱਕ ਅੱਧੇ ਦਿਨ ਦੇ ਮਹਿਮਾਨ ਰਹਿ ਗਏ ਨੇ ਅਹੁਦੇ ਦੇ ਉੱਤੇ। ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਕਿ ਚੌਕਸ ਹੋ ਜਾਓ ਤੇ ਫੋਕਸ ਕਰ ਲਓ ਮੇਰੀ ਗੱਲ ਦੇ ਉੱਤੇ। ਮਾਮਲਾ ਇੰਜ ਹੈ ਕਿ ਚਰਚਾ ਚੱਲ ਰਹੀ ਹੈ, ਤੁਹਾਨੂੰ ਸਵੇਰੇ ਲਗਾਤਾਰ ਮੈਂ ਦੋ ਖਬਰਾਂ ਦੇ ਚੁੱਕਿਆ। ਲਗਾਤਾਰ ਚਰਚਾ ਚੱਲ ਰਹੀ ਹੈ ਕਿ ਕੁਲਤਾਰ ਸਿੰਘ ਸੰਧਵਾਂ ਸਪੀਕਰੀ ਤੋਂ ਹਟਾਏ ਜਾ ਰਹੇ ਨੇ ਤੇ ਨਾਲ ਦੀ ਨਾਲ ਮੰਤਰੀ ਵੀ ਟੰਗੇ ਜਾ ਰਹੇ ਨੇ। ਮੈਂ ਇੱਕ ਮੰਤਰੀ ਦਾ ਸਵੇਰੇ ਜ਼ਿਕਰ ਕੀਤਾ ਸੀ, ਪੰਜਾਬ ਦੇ ਮਾਈਨਿੰਗ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਹੁਣੀ। ਬਰਿੰਦਰ ਗੋਇਲ ਹੁਣੀ ਘਰ ਜਾ ਰਹੇ ਨੇ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਅੱਜ ਵਿਧਾਨ ਸਭਾ 'ਚ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਆਖੀ ਹੈ। ਉਹਨਾਂ ਨੇ ਕਿਹਾ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਸ਼ਾਇਦ ਅੱਜ ਆਖਰੀ ਦਿਨ ਹੋਵੇ ਬਤੌਰ ਸਪੀਕਰ ਜਾਂ ਫਿਰ ਇਹ ਆਖਰੀ ਸੈਸ਼ਨ ਹੋਵੇ। ਉਹਨਾਂ ਨੂੰ ਪੁੱਛਿਆ ਗਿਆ ਕਿ ਮੁੱਖ ਮੰਤਰੀ ਆਏ ਨਹੀਂ, ਕਿਉਂਕਿ ਰਾਜਪਾਲ ਦੇ ਭਾਸ਼ਣ ਦੇ ਉੱਤੇ ਮੁੱਖ ਮੰਤਰੀ ਨੇ ਕਨਕਲੂਡ ਕਰਨਾ ਹੁੰਦਾ, ਉਹਨੂੰ ਸਾਰੇ ਨੂੰ ਸਮੇਟਣਾ ਜਿਹੜਾ ਹੁੰਦਾ ਉਹ ਮੁੱਖ ਮੰਤਰੀ ਨੇ ਹੁੰਦਾ, ਉੱਤੇ ਜਵਾਬ ਰਿਪਲਾਈ ਮੁੱਖ ਮੰਤਰੀ ਨੇ ਦੇਣਾ ਹੁੰਦਾ। ਬਦਕਿਸਮਤੀ ਹੈ ਸਾਡੀ ਕਿ ਅਸੀਂ ਅਜਿਹੇ ਆਗੂਆਂ ਨੂੰ ਚੁਣਿਆ ਜਿਹੜੇ ਵਿਧਾਨ ਸਭਾ 'ਚ ਹੀ ਨਹੀਂ ਜਾ ਸਕਦੇ। ਹਾਲਾਂਕਿ ਪ੍ਰਗਟ ਸਿੰਘ ਤਾਂ ਦੂਜੇ ਪਾਸੇ ਵੀ ਚੱਲ ਪਏ ਸੀ, ਮੈਂ ਉਸ ਪਾਸੇ ਨਹੀਂ ਜਾਣਾ, ਉਹ ਗੱਲਾਂ ਬਹੁਤ ਹੋ ਚੁੱਕੀਆਂ ਨੇ ਕਿ ਸ਼ਾਮ ਦਾ ਵੇਲਾ ਸੀ, ਰਾਜਪਾਲ ਨੂੰ ਮਿਲ ਕੇ ਆਏ ਨੇ ਮੁੱਖ ਮੰਤਰੀ। ਤਾਂ ਉਹਨਾਂ ਨੇ ਕਿਹਾ ਕਿ ਸਪੀਕਰ ਉਹ ਬਿਜੀ ਹੋ ਸਕਦੇ ਆ ਕਿਉਂਕਿ ਸਪੀਕਰ ਦਾ ਵੀ ਆਖਰੀ ਦਿਨ ਹੈ ਤੇ ਮਾਈਨਿੰਗ ਮੰਤਰੀ ਵੀ ਘਰ ਤੋਰਿਆ ਜਾ ਰਿਹਾ।